ਇਹ ਮਰ ਗਿਆ ਚਮਾਰ।
ਛੱਡ।
ਇਹ ਹੈ ਚਮਾਰ ਹੈ, ਮਰ ਗਿਆ।
ਬੋਲ।
ਤੂੰ ਹੈ ਨਹੀਂ ਬਾਜੀ ਨੇ ਹਰਾਮ ਦਾ ਮੇਰਾ ਜੀ ਹਰਾਮ ਕੀਤਾ। ਗਲਤ ਕੰਮ ਆਪ ਕਰਦੇ ਬੰਦਿਆਂ ਨੂੰ, ਟੀਵੀ ਘਰੇ ਬਾੜ ਦਿਆ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੋਸ਼ਲ ਮੀਡੀਆ ਤੇ ਅਜਿਹੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ ਜਿਨ੍ਹਾਂ ਦਾ ਕੋਈ ਅਤਾ ਪਤਾ ਵੀ ਨਹੀਂ ਹੁੰਦਾ, ਪਰ ਉਸ ਦੇ ਵਿੱਚ ਅਜਿਹੀਆਂ ਗੱਲਾਂ ਬੋਲੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਨਾਲ ਕਈ ਲੋਕਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਤੇ ਇੱਕ ਬੰਦੇ ਨੇ ਵਿੱਚ ਸੜਕ ਦੇ ਰੱਜ ਕੇ ਜਲੂਸ ਕੱਢਿਆ ਇੱਕ ਦੂਜੇ ਦਾ। ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਲੋਕਾਂ ਦੇ ਵੱਲੋਂ ਔਰਤ ਨੂੰ ਪਾਸੇ ਕੀਤਾ ਜਾਣ ਲੱਗਾ ਕਿ ਚਲੋ ਛੱਡੋ ਖਹਿੜਾ, ਪਰ ਔਰਤ ਉਸ ਬੰਦੇ ਨੂੰ ਜਾਤੀ ਸੂਚਕ ਸ਼ਬਦ ਬੋਲਦੀ ਰਹੀ, ਉਸ ਦੀਆਂ ਜਾਤਾਂ ਪਰਖਦੀ ਰਹੀ, ਉਸ ਨੂੰ ਗਾਲਾਂ ਕੱਢਦੀ ਰਹੀ। ਉਹ ਬੰਦਾ ਉਸ ਔਰਤ ਦੀ ਵੀਡੀਓ ਬਣਾ ਰਿਹਾ ਸੀ। ਹੁਣ ਕੌਣ ਸਹੀ ਹੈ, ਕੌਣ ਗਲਤ ਹੈ, ਇਸ ਦੇ ਬਾਰੇ ਆਪਾਂ ਨਹੀਂ ਕਹਿ ਸਕਦੇ। ਹੋ ਸਕਦਾ ਬੰਦੇ ਦੀ ਵੀ ਗਲਤੀ ਹੋਵੇ ਜਿਹੜਾ ਔਰਤ ਇੰਨਾ ਭੜਕ ਰਹੀ ਹੈ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਨੂੰ ਦਿਖਾਉਂਦੇ ਆ ਇਹ ਵੀਡੀਓ। ਵੀਡੀਓ ਦੇਖ ਕੇ ਜੇਕਰ ਤੁਹਾਨੂੰ ਸਮਝ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਤੁਹਾਡੇ ਹਿਸਾਬ ਦੇ ਨਾਲ ਕੌਣ ਸਹੀ ਹੈ ਤੇ ਕੌਣ ਗਲਤ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਦੇਖੋ ਤੁਸੀਂ ਹੁਣ ਇਹ ਪੂਰਾ ਵੀਡੀਓ।
ਇਹ ਮਰ ਗਿਆ ਚਮਾਰ।
ਛੱਡ।
ਇਹ ਹੈ ਚਮਾਰ ਹੈ, ਮਰ ਗਿਆ।
ਬੋਲ। ਬੋਲ ਚਮਾਰ।
ਇਹ ਮਰ ਗਿਆ ਚਮਾਰ ਨੇ ਹਰਾਮ ਦਾ ਸਾਬੀ ਨੇ। ਇਹ ਮਰ ਗਿਆ ਚਮਾਰ, ਇਹਦੀ ਮਾਂ ਵੀ ਪਿਓ ਵੀ ਮਰ ਗਿਆ, ਇਹਦਾ ਵੀ ਪਤਾ ਨਹੀਂ ਹਰਾਮ ਦੇ ਨੂੰ।
ਛੱਡ।
ਮਰ ਗਿਆ ਕਿਆ ਕਰਨਾ ਕਰ ਇਹਦੀ ਟੀਵੀ ਨੇ ਗੰਦੀ ਗਾ ਗੰਦੇ ਲੱਤ ਕੱਟ ਕੇ ਹਰਾਮ ਦੇ ਗੰਦੇ ਕੰਮ ਆਪ ਕਰਦੇ, ਇਹਦੀ ਟੀਵੀ ਖੁਦ ਗੰਦੇ ਕੰਮ ਕਰਦੀ ਆ।
ਬੋਲ। ਬੋਲ।
ਇਹ ਮੇਰੇ ਪਰ ਸ਼ਾਮਲ ਕਰਦੇ, ਮੇਰਾ ਘਰ ਖਰਾਬ ਕਰਦੇ ਗੰਦਾ ਤੂੰ ਹੈ।
ਚਮਾਰ ਚਮਾਰ ਬੋਲਣ ਲੱਗੀ ਵੀ ਸਾਲੀ।
ਨਹੀਂ ਬਾਜੀ ਨੇ ਹਰਾਮ ਦਾ ਮੇਰਾ ਜੀ ਹਰਾਮ ਕੀਤਾ। ਗਲਤ ਕੰਮ ਆਪ ਕਰਦੇ ਬੰਦਿਆਂ ਨੂੰ, ਟੀਵੀ ਘਰੇ ਬਾੜ ਦਿਆ ਮੈਨੂੰ ਗਲਤ ਪਸੰਦ ਹੈ।
ਚਮਾਰ ਨਾ ਬੋਲੀ, ਸੁਣ ਗਿਆ ਹੁਣ?
ਤੂੰ ਮੂੰਹ ਬੰਦ ਕਰ। ਤੂੰ ਕਿਹੜਾ ਬੰਦਾ ਹੈ?
ਬੋਲੀ ਬੋਲੀ।
ਬਕਵਾਸ ਨਾ ਕਰੀ ਹਰਾਮ ਦਿਆ।
ਬੈਠ ਕੇ ਗੱਲ ਕਰ।
ਗਾਲੀ ਬੈਠ ਕੇ ਕਰੀ। ਇੱਜ਼ਤ ਲੱਗੀ ਇਲਾਕੇ ਦਾ ਕੋਈ ਬੰਦਾ ਨਹੀਂ ਹੁੰਦਾ, ਮੈਂ ਨਹੀਂ ਖੇਲਦਾ ਕੋਈ। ਮੈਂ ਮਰ ਗਿਆ ਨਾ, ਖਾਣਾ ਪੀਣਾ ਹਰਾਮ ਕੀਤਾ ਕੁੜੀਆਂ ਨੇ।
ਖੜ ਜਾ, ਬੋਲ ਤਾਂ ਲੈਂਦੇ, ਮੈਂ ਮੂਵੀ ਬਣਾਇਆ ਕਰਦਾ, ਕੋਈ ਨਹੀਂ।
ਮੈਂ ਆਪਣੇ ਘਰ ਚ ਰਹਿੰਦੀ, ਮੈਂ ਸੁਨਿਆਰੇ ਦੀ ਬਹੂ।
ਚਮਾਰ ਬੋਲਣ ਲੱਗੀ ਵੀ ਸਾਲੀ।
ਮੈਂ ਭਾਈ ਸੁਨਿਆਰੇ ਦੀ ਬਹੂ ਹੈ। ਮੈਂ ਬਥੇਰੀ ਵਾਰ ਕੀਤੀ ਨਾ ਹਰਾਮ ਦੇ ਨੇ, ਪਰ ਅੱਜ ਵੀ ਮੇਰਾ ਹੱਥ ਚੱਕਿਆ।
ਉਹ ਨਹੀਂ, ਬੋਲਣ ਦਾ ਨਹੀਂ ਪਤਾ ਇਹਨੂੰ।
ਤੇਰੀ ਮਰ ਗਿਆ, ਤੇਰੀ ਹਰਾਮ ਦਿਆ, ਤੇਰੀ ਹਰਾਮ ਦਿਆ ਕੁੱਤਿਆ। ਤੂੰ ਅੱਜ ਮੇਰੇ ਭਰਾ ਹੱਥ ਚੱਕਿਆ, ਤੇਰੀ ਲੱਤ ਤੋੜਨੀ ਤੇਰੀ।
ਕੋਈ ਨਹੀਂ, ਕੋਈ ਨਹੀਂ, ਤੇਰੀ ਮੈਂ ਤੋੜਦਾ ਏ।
ਮੰਮੀ ਤੇ ਤਾਂ ਦੇ ਮੁੰਡੇ ਨੇ ਅੱਜ ਮੇਰੇ ਸੜਕ ਤੇ ਹੱਥ ਚੱਕਿਆ। ਇਹ ਕੀ ਆ? ਤੇਰੀ ਬਹੂ
ਮੈਂ ਮੂਵੀ ਬਣਾਇਆ ਕਰਦਾ ਸੀ ਦਾਦਾ, ਮੈਂ ਥਾਣੇ 'ਚ ਜਿਹੜੀ ਚਮਾਰ ਬੋਲਣ ਲੱਗੀ ਵੀ, ਨਾਲੇ ਉਹ ਬੋਲਣ ਲੱਗੀ ਵੀ।
ਜਿੱਥੇ ਆ।